ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਟੌਪ ਦੀਆਂ ਵਹਿੜਾਂ ਨੇ, ਦੋਨੇ ਗੱਭਣਾਂ ਨੇ, ਸੂਣ ਦੇ ਨੇੜੇ ਆ। ਇੱਕ ਬਈ ਟੌਪ ਦੀ ਝੋਟੀ ਆ, ਉਹ ਵੀ ਗੱਭਣਾ ਸੂਣ ਵਾਲੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਠੀਕ ਆ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਪਿੰਡ ਜਿਉਂਦ ਦਾ ਬਦਿਆਲਾ ਤੇ ਜੇਠੋਕੇ।
ਠੀਕ ਹੈ ਜੀ। ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ।
76965 02925।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ?
ਦੂਜਾ ਸੂਆ ਡਾਕਟਰ, ਮੂੰਹੋਂ 6 ਦੰਦ।
ਦੂਜਾ ਸੂਆ ਸੂੰਦੀ ਆ, ਮੂੰਹੋਂ 6 ਦੰਦ।
6 ਦੰਦ, ਹਾਂ ਬਾਈ, 5-6 ਦਿਨ ਬਾਕੀ ਹੈ ਇਹਦੇ।
ਕਿੰਨੇ ਦਿਨ ਲੈਂਦੀ ਆ ਬਾਈ? 5 ਤੋਂ 6 ਦਿਨ ਕਰਮ ਵਾਲੀ ਲੈਂਦੀ ਆ।
6 ਦਿਨ। ਹਾਂ, ਠੰਡੀ ਠੁੰਡੀ ਬਹੁਤ ਆ। ਦੁੱਧ ਬਾਈ 22-23 ਕਿਲੋ ਭਰੂਣ ਦਾ ਕੱਢਿਆ ਹੋਇਆ ਇਹਦਾ।
ਲੈ ਬਾਈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ, ਤੇ ਥੱਲੇ ਬੈਠਾ ਡਾਕਟਰ, ਐ ਨਹੀਂ ਕੋਈ।
ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਹਾਂ, ਲੇਵਾ ਲੂਵਾ ਦਿਖਾ ਦੇ ਡਾਕਟਰ।
ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਢਿੱਲਾਂ ਢੁੱਲਾਂ ਬਹੁਤ ਆ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਇੱਕੋ ਜਿਹੇ ਥਣ ਆ ਬਾਈ।
ਹਾਂ, ਇਹ ਢਿੱਲਾਂ ਢੁੱਲਾਂ ਬਹੁਤ ਆ ਡਾਕਟਰ।
ਲੈ ਬਾਈ ਸਾਰੀਆਂ ਬਲ ਢਿੱਲਾਂ ਕੱਢੂ ਤੇ ਕਰਮ ਵਾਲੀ ਨੇ ਫੇਰ ਸੋਹਣਾ।
ਲੇਵਾ ਦੇ ਡਾਕਟਰ, ਐ ਪੂਰਾ ਸਟਿਚ ਲੇਵਾ ਐ ਨਹੀਂ ਹੈਗਾ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਬੁੱਕਲ ਵਾਲਾ ਲੇਵਾ, ਕੋਈ ਟੁੱਟਵਾਂ ਲੇਵਾ ਨਹੀਂਗਾ।
ਹਾਂ ਹਾਂ,
ਬਾਕੀ ਬਿਊਟੀ ਪੱਖ, ਮਿਲਕ ਪੱਖ ਦੋਨੇ ਹੀ ਚੰਗੇ ਨੇਗੇ। ਫੇਸ ਬੜਾ ਪਿਆਰਾ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ।
ਫਾਰਮ ਵਾਲੀ ਵੱਛੀ ਆ ਡਾਕਟਰ, ਐ ਨਹੀਂ ਹੈ।
ਹਾਂ, ਫਾਰਮ ਵਾਲੀ ਵੱਛੀ ਆ ਬਾਈ ਕਹਿੰਦਾ।
ਹਾਂ,
ਤੇ ਤੋਰਾ ਤਾਰਾ ਚੈੱਕ ਕਰੋ ਬੈੜ ਦਾ, ਕਮਾਲ ਦਾ ਬਾਈ, ਤੋਰਾ ਤਾਰਾ ਬਹੁਤ ਚੰਗਾ। ਤੇ ਆਰਡਰ ਦੀ ਕੁਆਲਿਟੀ ਆ ਬਾਈ, ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ।
ਠੰਡੀ ਦਾ ਡਾਕਟਰ ਚਾਹੇ ਇੱਥੇ ਛੱਡ ਕੇ ਬਹਿ ਜਾਏ ਥੱਲੇ। ਲੈ
ਲੈ ਬਾਈ ਕੋਈ ਚੱਕਰ ਹੀ ਨਹੀਂ, ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਬਹਿ ਜਾ ਬਾਈ ਕਹਿੰਦਾ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਆ ਨਾੜਾਂ ਨੂੜਾਂ ਦਿਖਾ ਡਾਕਟਰ, ਪੂਰੀਆਂ ਐ ਨਹੀਂ ਹੈਗੀਆਂ ਬੱਚੀ।
ਸਹੀ ਗੱਲ ਆ ਬਈ, ਨਾੜਾਂ ਨੂੜਾਂ ਨੇੜ ਤੋਂ ਚੈੱਕ ਕਰਵਾਉਂਦੇ ਆ।
ਹਾਂ
ਲੈ ਕਿਆ ਬਾਤ ਆ, ਥਣ ਵੀ ਬੜਾ ਚੰਗਾ ਲੱਗਿਆ, ਥਣ ਬਹੁਤ ਸੋਹਣਾ ਕੱਢੂਗੀ ਹਜੇ, ਪਸਮਾ ਪਾ ਕੇ ਨਾ ਇਹਦੋਂ ਦੁੱਗਣਾ ਥਣ ਕਰ ਲੈਣਾ ਨੇ।
ਹਾਂ ਹਾਂ, ਇਹ ਤਾਂ ਬਾਈ ਦੁੱਗਣਾ ਲੇਵਾ ਵੀ ਦੁੱਗਣਾ ਬਣਨਾ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਡਾਕਟਰ ਲੈਣ ਦੇਣ ਦਾ 75,000 ਰੁਪਈਆ, ਕੋਈ 85 ਨਹੀਂ ਕਰਨਾ, ਕੋਈ 90 ਨਹੀਂ ਕਰਨਾ, ਮਾਣ ਤਾਣ ਕਰ ਦਿਆਂਗੇ।
ਮਾਨ ਤਾਨ ਹੋ ਜੂ। ਮੁੱਲ ਬਾਈ ਦੇ ਬਾਈ ਕਈ ਵੀਡੀਓ ਹੋ ਗਈਆਂ ਇਸ ਘਰ ਚੋਂ, ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਨੇ।
ਜਮਾ ਜਾਇਜ਼ ਹੁੰਦਾ ਆਪਣੇ ਬਾਈ, 10,000 ਦਾ ਵੱਟਾ ਹੁੰਦਾ ਲੋਕਾਂ ਨੂੰ ਆਪਣਾ।
ਤੇ ਠੀਕ ਹੈ ਬਾਈ, ਮੁੱਲ 75,000 ਰੁਪਇਆ ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ, ਕੋਈ 80 ਨਹੀਂ 85 ਨਹੀਂ।
ਹਾਂ, ਪੂਰੀ ਸ਼ਾਈਨਿੰਗ ਵਾਲੀ ਵੱਛੀ ਐ ਨਹੀਂ ਹੈ।
ਸਹੀ ਗੱਲ ਆ। ਫੇਸ ਦਿਖਾ ਬਾਈ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਬੈੜ ਦੇ ਵਿੱਚ ਬਹੁਤ ਆ ਬਾਈ। ਅੱਗੇ ਬਾਈ 2 ਨੰਬਰ, ਗਰਮੀਆਂ ਦਾ।
ਇਹ ਡਾਕਟਰ ਦੂਜਾ ਸੂਆ ਇਹ ਸੂੰਦੀ ਹੈ। ਲੈ ਠੰਡੀ ਇਹ ਵੀ ਬਹੁਤ ਹੈ, ਜਿਵੇਂ ਕ੍ਰੋਸ ਅੰਗ ਨਾ ਬਸ ਤੇ ਥੋੜਾ ਕੈਮਰੇ ਤੋਂ ਡਰਦੀ ਹੈ ਤੇਰੇ ਤੋਂ, ਉਹ ਕੁਛ ਨਹੀਂ।
ਗਰਮੀਆਂ ਦਾ ਤੋਹਫਾ, ਦੂਜਾ ਸੂਆ।
ਹਾਂ, ਤੇਰੇ ਕੈਮਰੇ ਤੋਂ ਡਰਦੀ ਹੈ ਥੋੜਾ ਜਿਹਾ
ਕਿੰਨੇ ਦਿਨ ਲੈਂਦੀ ਆ?
ਬਾਈ, ਬਸ 1-2 ਦਿਨ ਬਾਕੀ ਹੈ ਇਹਦੇ ਤੋਂ।
1 ਤੋਂ 2 ਦਿਨ ਲੈਂਦੀ ਆ ਬਾਈ।
ਹਾਂ, ਲੇਵਾ ਹੁਣ ਪਿੱਛੋਂ ਦਿਖਾ ਦੇ।
ਆਰਡਰ ਦਿਖਾਉਣੇ ਆ ਬਈ, ਆਰਡਰ ਬੜਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲ ਬਈ, ਤੋੜ ਕੇ ਦਿਖਾ ਦੇ। ਕਿੰਨਾ ਦੁੱਧ ਦੇ ਦੂ?
ਤੇਰੇ ਕੈਮਰੇ ਤੋਂ ਡਰਦੀ ਆ, ਉਹ ਤਾਂ ਕੁਛ ਨਹੀਂ ਕਹਿੰਦੀ ਇਹ। ਲੈ ਆ ਕੈਮਰੇ ਤੋਂ ਡਰ ਗਈ, ਲੈ ਉੱਤੇ ਲੱਤਾਂ ਪਲੋਸੀ ਆ, ਤੇਰੇ ਕੈਮਰੇ ਤੋਂ ਡਰਦੀ ਹੈ।
ਕਿੰਨਾ ਦੁੱਧ ਦੇ ਦੂ ਐਸਟੀਮੇਟ? ਕਿਆ ਬਾਤ ਹੈ। ਠੰਡੀ ਸੀਲਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਲੈ ਆ ਕੈਮਰੇ ਤੋਂ ਡਰਦੀ ਤਾਂ ਕਰਕੇ ਕਰ ਗਈ। ਲੈ ਹਾਂ
ਕਹਿੰਦੀ ਕੁਛ ਨਹੀਂ ਲੈ, ਹਨਾ ਵੀਰੇ? ਸਹੀ ਗੱਲ। ਖੋਲ ਬਾਈ, ਤੋੜ ਕੇ ਦਿਖਾ ਦੋ। ਗਰਮੀਆਂ ਦਾ ਤੋਹਫਾ ਬਾਈ, ਫੁੱਲ ਵਧੀਆ ਗਰਮੀਆਂ ਚ, ਨਾ ਤਾਂ ਇਹਨੇ ਗਰਮੀ ਮੰਨਣੀ ਆ, ਫੈਟ ਫੂੰਡ ਦੀ ਫੁੱਲ ਆਉਣੀ।
ਡਾਕਟਰ, ਮੈਂ ਹੀ ਇੱਕ ਤਰ੍ਹਾਂ ਦੀ ਬਸ। ਹਾਂ, ਇੱਕ ਤਰ੍ਹਾਂ ਦੀ ਮੈਂ ਆ ਇਹ।
ਸਹੀ ਗੱਲ ਆ।
ਸਹੀ ਗੱਲ ਆ ਬਾਈ। ਹਾਂ, ਸਹੀ ਗੱਲ ਆ ਬਾਈ। ਜੇ ਕੋਈ ਵੀਰ ਮੱਝ ਤੇ ਪੈਸੇ ਜ਼ਿਆਦਾ ਨਹੀਂ ਲਾ ਸਕਦਾ ਤਾਂ ਇਹ ਬੈੜ ਲੈ ਲੈ, ਹਨਾ ਬਾਈ?
ਹਾਂ ਬਈ ਹਾਂ।
ਤੋਰਾ ਤਾਰਾ ਚੰਗਾ,
16-17 ਕਿਲੋ ਕੱਢਣਾ ਬੈੜ ਨੇ।
ਠੀਕ ਆ ਬਾਈ।
ਪਹਿਲਾਂ ਨੇ 15 ਕਿਲੋ ਕੱਢਿਆ ਹੋਇਆ ਨੇ।
ਤੇ ਮੁੱਲ ਕੀ ਆ ਭਰਾ ਦਾ ਫਿਰ?
ਮੁੱਲ ਡਾਕਟਰ ਜਮਾਂ ਦੇਣ ਲੈਣ 52,000 ਰੁਪਿਆ।
ਮਾਨਤਾਨ ਹੋ ਜੂ?
ਬਾ ਮਾਨਤਾਨ ਹੀ ਹੋਊਗਾ।
52,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ।
ਲੇਵਾ ਲੂਆ ਬੜਾ ਚੰਗਾ ਡਾਕਟਰ, ਲੇਵਾ ਲੂਆ
ਕੱਦ ਫੁੱਲ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਹਜੇ ਕੱਚੀ ਆ ਬਈ, ਦਿਨ ਲੈਂਦੀ ਆ।
ਹਜੇ ਕੱਚੀ ਆਰਡਰ, ਹਾਂ ਹਜੇ ਲੈਂਦੀ ਆ ਇੱਕ ਦੋ ਦਿਨ।
ਆਰਡਰ ਇਹਨੇ ਹੋਰ ਵੀ ਵਧੀਆ ਤਿਆਰ ਕਰਨਾ। ਕਿਆ ਬਾਤ।
ਲੇਵਾ ਸੂੰਦੀ ਸੂੰਦੀ ਨੇ ਅੜ ਜਾਣਾ, ਨਾੜਾ ਨੂਣਾ ਦੇਖ।
ਨਾਲਾ ਨੂੜਾ ਫੁੱਲ ਚੰਗੀ ਆ ਬਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪਿਛਾਂਹ ਤੋਂ ਵੀ ਅਡਰ ਚੈੱਕ ਕਰ ਲਓ, ਬਹੁਤ ਚੰਗਾ ਹੈ।
ਹਾਂ, ਇਹ ਤੇਰੇ ਕੈਮਰਾ ਡਰਦੀ ਆ, ਉਹ ਤਾਂ ਕੁਛ ਨਹੀਂ ਕਹਿੰਦੀ, ਬਾਈ ਠੰਡੀ ਡਾਕਟਰ।
ਠੰਡੀ ਠੁੰਡੀ ਲੈ ਬਹੁਤ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ।
ਲੈ ਲੈ
ਕਿਆ ਬਾਤ।
ਲੈ,
ਮੈਂ ਕਹਿੰਦਾ ਬਰਫੀ ਹੈ ਨਿਰੀ, ਹਨਾ?
ਨਿਰੀ ਬਰਫ ਆ। ਲੈ ਆ ਤੇਰੇ ਕੈਮਰਾ ਡਰ ਗਈ ਕਿ ਤਾਂ ਕਰਦੀ ਸੀ, ਉਹਦਾ ਹਲਦੀ ਨਹੀਂ ਵੱਛੀ।
ਲੈ ਬਈ, ਜਿਵੇਂ ਮੈਂ
ਲੈ
ਸਹੀ ਗੱਲ ਹੈ। ਲੈ ਓਕੇ। ਅੱਗੇ ਵੀਰੇ ਝੋਟੀ ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਡਾਕਟਰ, 6 ਦੰਦ ਦੀ ਹੈ ਝੋਟੀ, 6।
ਦੂਜਾ ਸੂਆ, 6 ਦੰਦ। ਕਿੰਨੇ ਦਿਨ ਲੈਂਦੀ ਆ ਬਾਈ?
ਬਈ 5 ਦਿਨ ਬਾਕੀ ਹੈ ਇਹਦੇ।
5 ਕੁ ਦਿਨ ਬਾਈ ਕਹਿੰਦਾ ਲੈਂਦੀ ਆ। ਕੀ ਰਿਕਾਰਡ ਆ ਵੈਸੇ ਉਹ?
ਹਰਿਆਣੇ ਵਾਲੀ ਮੈਂ ਦੀ ਕੱਟੀ ਆ, 15 ਕਿਲੋ ਭਰੂਣ ਨੇ ਕੱਢਿਆ ਡਾਕਟਰ।
ਹਰਿਆਣੇ ਦੀ ਆ ਕੱਟੀ ਬਾਈ।
ਹਾਂ, ਹਰਿਆਣੇ ਦੀ ਕੱਟੀ ਆ।
ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਫੁੱਲ ਕੱਦ ਆ।
ਡਾਕਟਰ ਚੰਗੀ ਸੇਵਾ ਵਾਲਾ ਬੰਦਾ 18 ਕਿਲੋ ਦੁੱਧ ਦੇ ਦੂਗੀ ਐਤਕੀ।
ਠੀਕ ਆ,
ਹਾਂ,
ਆਪਣੇ ਨਾਲ 15 ਕਿਲੋ ਦੀ ਬੰਦੇ ਨੇ ਜਸਾਈ ਬਿਆਨਾ ਕਰਦੇ ਲਿਆਵਾਂਗੇ, ਮੂੰਹੋਂ ਮੰਗਵੇ ਰੁਪਏ 15 ਕਿਲੋ ਚਵਾ ਕੇ ਦੇ ਦਾਂਗੇ।
ਠੀਕ ਆ।
ਹਾਂ
ਲੇਵਾ ਲੂਆ ਦਿਖਾ ਡਾਕਟਰ, ਲੇਵਾ ਲੂਆ ਇਹਦਾ ਬਹੁਤ ਚੰਗਾ ਮਗਰੋਂ
ਬਾਈ ਕਹਿੰਦਾ ਸਾਈ ਕਰ ਲਿਓ, 15 ਲੀਟਰ ਚਵਾ ਦਿਆਂਗੇ। ਵਾਕਈ ਝੋਟੀ ਚੰਗੀ ਆ, ਪਰ ਥੋੜਾ ਲੇਵਾ ਗਾਵਾਂ ਵਾਲਾ ਲੇਵਾ ਲੱਗਿਆ ਹਨਾ।
ਲੇਵਾ ਲੂਆ ਦੇ। ਹਾਂ, ਲੇਵਾ ਬਹੁਤ ਲੱਗਿਆ, ਡੋਲਾ ਵਾਲੀ ਥੱਲੇ ਦਾ ਡਾਕਟਰ।
ਹਾਂ ਬਈ ਹਾਂ ਹਾਂ ਹਾਂ।
ਸਹੀ ਗੱਲ ਆ ਬਾਈ। ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬਾਕੀ ਸਿੰਘ ਸੁੰਗ ਵੀ ਬਹੁਤ ਰੱਖਿਆ ਡਾਕਟਰ, ਐਂ ਚਾਰ ਸਫੇਰੇ।
ਲੈ ਐ ਨੀ ਛੋਟਾ ਛੋਟਾ ਸਿੰਗ ਆ ਕੱਟੀ ਦਾ।
ਸਹੀ ਗੱਲ ਆ। ਹਾਂ, ਸਿੰਗ ਦੀ ਬਹੁਤ ਸਾਫ ਆ ਬਾਈ, ਨੇੜੋਂ ਹੀ ਮੋੜੇ ਵਾ, ਦੋਨੇ ਇੱਕੋ ਜਿਹੇ ਸਿੰਗ ਨੇ ਫੁੱਲ।
ਹਾਂ,
ਡਾਕਟਰ ਸ਼ੌਂਕੀ ਬੰਦਾ ਲਊ ਇਹਨੂੰ ਕੋਈ, ਜਿਹਨੇ ਸ਼ੌਂਕੀ ਬੰਦੇ ਲੈਣੀ ਦੋ ਰੱਖਣ ਦੀ ਲੋੜ ਨਹੀਂ, ਇੱਕ ਹੀ ਰੱਖ ਲੈ।
ਸਹੀ ਗੱਲ ਆ ਬਾਈ, ਇੱਕ ਹੀ ਰੱਖ ਲੈ। ਫੁੱਲ ਕੱਦ, ਫੁੱਲ ਰਾਜੀ ਤੇ ਥਣ ਲੇਵਾ ਕਮਾਲ ਦਾ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਤੋਰਾ ਤਾਰਾ ਚੰਗਾ, ਸਿੰਗ ਕੁਆਲਿਟੀ ਬੜੀ ਚੰਗੀ ਆ।
ਲੇਵਾ ਤਾਂ ਡਾਕਟਰ ਅਮਰੀਕਨ ਦਾ ਵਾਲਾ ਹੀ ਇਹਦਾ, ਜਿੱਦੇ ਸੂਣਾ ਝੋਟੀ ਨਹੀਂ ਹੈ ਤਾਂ ਕੱਚੀ ਆ ਥੋੜੀ ਜਿਹੀ, ਐ ਦੇਖੀ ਲੈ ਲੜ ਸੂਗੀ ਜਿੱਦੇ ਸੂਣਾ ਹੋਇਆ।
ਸਹੀ ਗੱਲ ਆ। ਲੈ ਕੱਚੀ ਆ ਬਈ, ਦਿਨ ਲੈਂਦੀ। ਸਹੀ ਗੱਲ ਆ। ਲੈ ਕਿਆ ਬਾਤ ਆ, ਥਣ ਬਹੁਤ ਚੰਗਾ ਬਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹ 1.40 ਆ ਡਾਕਟਰ।
ਮੁੱਲ ਨਹੀਂ
ਮਾਨਤਾਨ ਹੋ ਜੂ।
ਮੁੱਲ ਤਾਂ 1.60 ਕਰ ਰਿਹਾ, 1.40 ਝੋਟੀ ਦੇਣੀ ਆ।
ਡਾਕਟਰ 140 ਦੀ ਝੋਟੀ ਦੇਣੀ ਆ।
ਠੀਕ ਆ,
ਐਡੀਆਂ ਐਡੀਆਂ ਝੋਟੀਆਂ ਦੋ ਦੋ ਮੰਗੀ ਜਾਂਦੇ ਲੋਕ ਇੱਕ ਪਰ ਆਪਣਾ ਜਮਾਂ ਜਾਇਜ਼ ਹੀ ਆ ਮੁੱਲ।
ਸਹੀ ਗੱਲ ਆ ਬਾਈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 1.60 ਕਰਾ ਲਓ, 1.40 ਦੀ ਜਿਹੜੀ ਝੋਟੀ ਆਪਾਂ ਦੇ ਦਿਆਂਗੇ।
ਬਾਕੀ ਕੋਈ ਛੋਟੀ ਨਾ ਮੰਨੇ ਡਾਕਟਰ, ਬਾਈ ਛੋਟੀ ਆ ਗਈ ਚਲੋ
ਪੂਰੀ ਵੱਡੀ
ਸਹੀ ਗੱਲ ਆ।
ਉੱਚੇ ਕੱਦ ਦੀ ਇਹਦਾ ਚੌੜੀ ਚੂੜੀ ਬਹੁਤ ਝੋਟੀ, ਐ ਨਾ ਮੰਨੇ ਕੋਈ ਛੋਟੀ ਹੋਊਗੀ।
ਝੋਟੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਚੰਗੀ ਆ ਬਾਈ।
ਇਹ ਤੋਂ ਲੇਵਾ ਲੂਵਾ ਦਿਖਾ ਦੇ, ਐ ਨੀ ਛੋਟਾ।
ਇੱਥੋਂ ਖੜ ਕੇ ਦੇਖੋ, ਲੇਵਾ ਬਾਈ ਬਾਹਰ ਨੂੰ ਵਿਖਾਉਂਦੀ ਆ, ਮੂਹਰੋਂ ਵੀ ਗਿੱਠ ਲੇਵਾ ਹੈਗਾ।
ਹਾਂ ਹਾਂ।
ਸਹੀ ਗੱਲ ਆ ਬਾਈ। ਤੇ ਕਿਸੇ ਵੀ
ਡਾਕਟਰ ਮੈਂ ਝੋਟੀ ਦਾ ਹਰੇਕ ਹੀ ਕਹਿੰਦਾ ਆ ਝੋਟੀ ਦਾ, ਝੋਟੀ ਦਾ ਹਰੇਕ ਕਹਿੰਦਾ ਆ ਝੋਟੀ ਹੈ, ਝੋਟੀ ਪਿਓਰ ਹਰਿਆਣੇ ਦੀ ਆ।
ਸਹੀ ਗੱਲ।
ਜੇ ਬੰਦੇ ਨੇ ਸਵਾ ਕੇ ਵੀ ਲੈਣੀ ਆ, 15 ਕਿਲੋ ਆਪਾਂ ਰੁਪਈਏ ਲਵਾਂਗੇ, ਪਰ ਮੂੰਹੋਂ ਮੰਗਵੇ।
ਸਹੀ ਗੱਲ ਆ।
ਅੱਜ ਦੀ ਮੁੱਲ ਹੋਰ ਆ, ਉਹਦੇ ਦਾ ਮੁੱਲ ਹੋਰ ਹੋਊਗਾ।
ਠੀਕ ਆ, ਠੀਕ ਆ,
15 ਕਿਲੋ ਆਪਾਂ ਇਹ ਚਵਾ ਕੇ ਦੇ ਦਾਂਗੇ ਕੰਡੇ ਚੜਾ ਕੇ।
ਚਵਾ ਕੇ ਦੇ ਦੇਂਗੇ। ਥਣ ਦੇਖੋ ਬਈ, ਕੱਲਾ ਕੱਲਾ ਪੂਰੀ ਵਿੱਥ ਤੇ ਲੇਵਾ ਦੇਖੋ, ਸੂ ਕੋਲੋਂ ਸਟਾਰਟ ਹੋ ਜਾਂਦਾ, ਥੱਲੇ ਮੂਹਰੇ ਧੁੰਨੀ ਤੱਕ ਲੇਵਾ ਵਗ ਜਾਂਦਾ। ਦੁੱਧ ਵਾਕਈ ਚੰਗਾ ਜੀ।
ਬਾਕੀ ਕੱਟੀ ਨਹੀਂ ਬਹੁਤ ਆ ਡਾਕਟਰ।
ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।